ਤੇ ਤੁਰਦੀ ਦਾ ਹਵਾਨਾ ਦੇਖ ਸਕਦੇ, ਬਹੁਤ ਸੋਹਣੀ ਤਿਆਰੀ 'ਚ। ਬੰਦ ਜੀ ਬੰਦ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਜੇਠੂਕੇ, ਤਹਿਸੀਲ ਫੂਲ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਕੁਲਵੀਰ ਦੇ ਘਰੋਂ ਇੱਕ ਆਪਾਂ ਚੰਗੇ ਦੁੱਧ ਵਾਲੀ ਮੱਝ ਦਿਖਾਵਾਂਗੇ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਤਿਆਰੀ ਮਿੱਤਰੋ ਫੁੱਲ ਹੈ, ਬਹੁਤ ਸੋਹਣੀ ਤਿਆਰ ਹੋਈ ਹੈ। ਅਗਾੜੀ ਪਛਾੜੀ ਤੁਸੀਂ ਦੇਖ ਸਕਦੇ, ਬਹੁਤ ਚੰਗੀ ਤੇ ਬਹੁਤ ਸੋਹਣਾ ਹਵਾਨਾ ਬਣਾਉਣਾ ਸਟਾਰਟ ਕੀਤਾ। ਬਾਈ ਦਾ ਜਿਹੜਾ ਘਰ ਹੈ ਦਰਾਜ ਵਾਲੇ ਅੱਡੇ ਤੇ, ਜਦੋਂ ਆਪਾਂ ਦਰਾਜ ਨੂੰ ਮੁੜਦੇ ਛੱਪੜ ਦੇ ਬਿਲਕੁਲ ਨੇੜੇ ਬਾਈ ਦਾ ਘਰ ਹੈ, ਖੇਤਾਂ ਵਾਲੀ ਸਾਈਡ। ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਆਉਂਦੀ ਹੈ ਤੇ ਥਣ ਲੇਵੇ ਦੀ ਵੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਹੈ। ਹਵਾਨਾ ਥੋੜ੍ਹਾ ਜਿਹਾ ਆਪਾਂ ਮਿੱਤਰੋ ਦੂਰੋਂ ਹੀ ਤੋਰ ਕੇ ਦਿਖਾਵਾਂਗੇ, ਥੋੜ੍ਹਾ ਜਿਹਾ ਪਸ਼ੂ ਡਰਦਾ ਕਿਉਂਕਿ ਸੂਣ ਵਾਲਾ ਪਸ਼ੂ ਕਈ ਵਾਰ ਮਿੱਤਰੋ ਸੱਟ ਫੇਟ ਵੀ ਖਾ ਲੈਂਦਾ। ਥਣ ਲੇਵੇ ਦੀ ਫੇਰ ਆਪਾਂ ਕਹਿੰਦੇ ਪੂਰੀ ਸਾਫ਼ ਤੇ ਤੁਰਦੀ ਦਾ ਹਵਾਨਾ ਦੇਖ ਸਕਦੇ, ਬਹੁਤ ਸੋਹਣੀ ਤਿਆਰੀ 'ਚ। ਬੰਦ ਜੀ ਬੰਦ। ਹਾਂ ਵੀਰ, ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ, ਵਧੀਆ।
ਠੀਕ ਹੈ ਸਿੱਧਾ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ ਮੇਨ?
ਦਿਨ ਬਾਈ ਇਹਦੇ ਪੂਰੇ ਹੋਏ ਆ, ਬਸ ਇਹ ਪੰਜ ਸੱਤ ਦਿਨ ਲੈ ਜੂਗੀ।
ਲੈ ਜੂ ਪੰਜ ਚਾਰ ਦਿਨ ਦਾ ਹਨਾ।
ਹਾਂ, ਮੌਜ ਨਾਲ।
ਠੀਕ ਹੈ। ਸਹੀ ਦੁੱਧ ਨੇ ਕਿੰਨਾ ਕੱਢਿਆ ਵਾ, ਜਿਹੜੇ ਹਿਸਾਬ ਨਾਲ ਅੱਜ ਤੇ ਤਿਆਰ ਹੋਈ ਆ, ਕਿੰਨਾ ਕੱਢੂਗੀ?
ਇਹਨੇ ਬਾਈ ਸਹੀ ਦੁੱਧ ਅਹ, ਮਤਲਬ ਕਿ ਸੋਲਾਂ ਸਤਾਰਾਂ ਕਿਲੋ ਕੱਢਿਆ ਖੁੱਲਾ ਵਧੀਆ।
ਓਕੇ।
ਹਾਂ, ਐਤਕੀ ਸਾਨੂੰ ਉਮੀਦ ਆ ਵੀ ਅਠਾਰਾਂ ਅਠੂਰਾਂ ਤੱਕ ਵਗ ਜੂਗੀ, ਜਿਹੜੇ ਹਿਸਾਬ ਨਾਲ ਸੇਵਾ ਹੋਈ ਹੈਗੀ।
ਹਾਂ, ਜਿਹੜੇ ਹਿਸਾਬ ਨਾਲ ਤਿਆਰੀ ਆ ਹਨਾ, ਚੰਗੀ ਸਮੀ ਵੀ ਆ।
ਹੂੰ। ਹਾਂ, ਇਹ ਬਾਈ ਹਾਂ ਤੀਜੇ ਸੂਏ ਪਹਿਲਾਂ ਸੀ ਤੇ ਚੌਥਾ ਸੂਆ ਗਾ।
ਸੂਆ ਮਤਲਬ ਇਹ ਚੌਥਾ ਸੂਗੀ ਸੂਆ ਸੂਣਾ, ਮਤਲਬ ਪੰਜ ਸੱਤ ਦਿਨ ਲੈ ਜੂ, ਚੌਥੇ ਸੂਏ ਸੂਣਾ।
ਹਾਂ, ਚੌਥੇ ਸੂਏ ਤੋਂ।
ਰੇਟ ਕੀ ਕਰਤਾ ਜੀ?
ਹਾਂ, ਰੇਟ ਬਾਈ ਕਰਤਾ ਦਾ ਇੱਕ ਲੱਖ ਅੱਸੀ ਹਜ਼ਾਰ।
ਇੱਕ ਅੱਸੀ।
ਹਾਂਜੀ।
ਟੀਕੇ ਬਾਰੇ ਕੋਈ ਜਾਣਕਾਰੀ ਹੋਵੇ, ਕਿਹੜਾ ਲੱਗਿਆ?
ਟੀਕਾ ਤਾਂ ਨਾਰਮਲ ਹੀ ਹੈ ਬਾਈ।
ਨਾਰਮਲ ਹੈ।
ਹਾਂ।
ਤੇ ਫੋਨ ਨੰਬਰ ਜੀ?
ਫੋਨ ਨੰਬਰ ਹੈਗਾ ਬਾਈ ਸਤਾਨਵੇਂ ਪੰਜ ਸੌ ਬਾਨਵੇਂ ਜ਼ੀਰੋ ਜ਼ੀਰੋ ਪੰਜ ਹਜ਼ਾਰ।
ਸਤਾਨਵੇਂ ਪੰਜ ਬਾਨਵੇਂ ਜ਼ੀਰੋ ਪੰਜ ਹਜ਼ਾਰ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਤੁਸੀਂ ਸੰਪਰਕ। ਚੌਥੇ ਸੂਏ ਸੂਣਾ, ਸੋਲਾਂ ਸਤਾਰਾਂ ਲੀਟਰ ਬਾਈ ਕਹਿੰਦੇ ਵੀ ਖੁੱਲਾ ਦੁੱਧ ਕੱਢਿਆ ਵਾ ਤੇ ਪੰਜ ਸੱਤ ਦਿਨ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਪੂਰੀ ਸਾਫ਼ ਹੈ। ਇੱਕ ਵਾਰੀ ਤੁਹਾਨੂੰ ਥਣ ਲੇਵਾ ਫੇਰ ਆਪਾਂ ਨੇੜੇ ਕਰਕੇ ਕੈਮਰਾ ਦਿਖਾਉਣੇ ਆ ਤੇ ਬਹੁਤ ਸੋਹਣੀ ਤਿਆਰ ਹੋ ਰਹੀ ਹੈ ਤੇ ਚੰਗਾ ਮੁੱਠੀ ਵਾਲਾ ਮਿੱਤਰੋ ਥਣ ਹੈ। ਸਿੰਗ ਭਾਵੇਂ ਖੁੱਲਾ ਪਰ ਵਜਨ ਚੰਗਾ, ਚੰਗੀ ਸਮੀ ਵੀ ਹੈ ਤੇ ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਆਉਂਦੀ ਹੈ। ਜੇਕਰ ਕੋਈ ਭਰਾ ਚੰਗੇ ਦੁੱਧ ਦੀ ਖਾਤਰ ਪਸ਼ੂ ਲੈਣਾ ਚਾਹੁੰਦਾ ਹੋਵੇ ਤਾਂ ਜ਼ਰੂਰ ਕਰਿਓ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।